ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ Knniting In Punjabi ਤੇ ਤੁਹਾਡਾ ਸਵਾਗਤ ਹੈ। ਅੱਜ ਦੀ ਇਸ ਵੀਡੀਓ ਵਿੱਚ ਮੈਂ ਇਹ ਰੈੱਡ ਕਲਰ ਦੀ ਸਕੀਵੀ ਬਣਾਈ ਹੋਈ ਹੈ, ਜਿਹੜਾ ਇਹਦੇ ਉੱਪਰ ਆਪਾਂ ਡਿਜ਼ਾਈਨ ਬਣਾਇਆ ਹੋਇਆ ਹੈ। ਅੱਜ ਦੀ ਇਸ ਵੀਡੀਓ ਵਿੱਚ ਮੈਂ ਇਸ ਡਿਜ਼ਾਈਨ ਬਾਰੇ ਦੱਸਾਂਗੀ। ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਤੇ ਹੋਰ ਨਵੇਂ ਨਵੇਂ ਡਿਜ਼ਾਈਨ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖਿਓ। ਹਾਂਜੀ, ਇਹ ਆਪਾਂ ਬਿਲਕੁਲ ਬਰੀਕ ਉੱਨ ਦਾ ਇਹਦੇ ਵਿੱਚ ਇਸਤੇਮਾਲ ਕੀਤਾ ਹੋਇਆ ਹੈ ਤੇ ਇਹ ਵਾਲਾ ਬਾਰਡਰ ਜਿਹੜਾ ਆਪਾਂ ਉਨਾ ਹੀ ਉੱਨ ਹੈ, 6 ਇੰਚ, 6 ਇੰਚ ਬਾਰਡਰ ਉਣ ਕੇ ਆਪਾਂ ਇਸ ਨੂੰ ਫੋਲਡ ਕੀਤਾ ਹੋਇਆ ਨੀਚਿਓਂ ਤੇ ਬਿਲਕੁਲ ਹੀ ਬਰੀਕ ਉੱਨ ਦਾ ਇਹਦੇ ਵਿੱਚ ਇਸਤੇਮਾਲ ਕੀਤਾ ਹੋਇਆ। 50 ਜੋਟਿਆਂ ਤੇ ਆਪਾਂ ਇਹ ਬਾਰਡਰ ਬਣਾਇਆ ਹੋਇਆ, ਲੇਕਿਨ ਇਹ 16 ਇੰਚ ਜਿਨ੍ਹਾਂ ਦੀ ਕਮਰ ਹੈ ਉਹਨਾਂ ਦੇ ਲਈ ਹੀ ਇਹ ਸਕੀਵੀ ਬਣਾ ਕੇ ਤਿਆਰ ਕੀਤੀ ਹੋਈ ਹੈ। ਜਿਹੜੀ ਆਪਾਂ ਦੂਜੀ ਉੱਨ ਦਾ ਇਹਦੇ ਵਿੱਚ ਇਸਤੇਮਾਲ ਕਰਦੇ ਹਾਂ, 3 ਪਲਾਈ ਉੱਨ ਦਾ, ਤੇ ਉਹਦੇ ਵਿੱਚ ਆਪਾਂ 40 ਜੋਟੇ ਬਾਰਡਰ ਦੇ ਲੈਂਦੇ ਆ। ਇਹ 40 ਜੋਟਿਆਂ ਵਾਲੀ ਸਕੀਵੀ ਦਾ ਹੀ ਨਾਪ ਹੈ, ਪਰ ਇਹ ਉੱਨ ਬਰੀਕ ਹੋਣ ਕਰਕੇ ਇਸ ਦੇ ਜੋਟੇ 50 ਪਾਏ ਹੋਏ ਨੇ। 50 ਜੋਟੇ ਬਾਰਡਰ ਦੇ ਲਏ ਹੋਏ ਨੇ ਤੇ 6 ਇੰਚ ਬਾਰਡਰ ਬਣਾਉਣ ਤੋਂ ਬਾਅਦ ਉਸ ਬਾਰਡਰ ਨੂੰ ਫੋਲਡ ਕੀਤਾ ਹੋਇਆ। ਇਸੇ ਤਰ੍ਹਾਂ ਹੀ ਬਾਂਹ ਦੇ ਆਪਾਂ 32 ਜੋਟੇ ਲਏ ਹੋਏ ਨੇ। ਉਂਝ ਆਪਾਂ 25 ਜੋਟੇ ਰੱਖਦੇ ਹਾਂ ਬਾਂਹ ਦੇ, ਇਹ ਆਪਾਂ 32 ਜੋਟੇ ਲਏ ਹੋਏ ਨੇ ਬਰੀਕ ਉੱਨ ਕਰਕੇ ਤੇ ਬਾਂਹ ਦਾ ਬਾਰਡਰ ਵੀ ਆਪਾਂ 6 ਇੰਚ ਬਣਾ ਕੇ ਫਿਰ ਉਸ ਨੂੰ ਫੋਲਡ ਕੀਤਾ ਹੋਇਆ ਤੇ ਦੋਨਾਂ ਸਾਈਡਾਂ ਤੋਂ ਇੱਕ ਇੱਕ ਕੁੰਡਾ ਵਧਾਉਂਦੇ ਜਾਣਾ। ਇਸ ਤਰ੍ਹਾਂ ਆਪਾਂ ਬਾਂਹ ਦੀ ਸ਼ੇਪ ਬਣਾਉਣੀ ਹੈ। ਤੇ ਇਹ ਜਿਹੜੀ ਸਕੀਵੀ ਹੈ, ਇਸ ਦੀ 9 ਇੰਚ ਦੇ ਮੋਢੇ ਦੀ ਕਾਟ ਪਾਈ ਹੋਈ ਹੈ ਤੇ ਕੁੱਲ ਲੈਂਥ 15 ਇੰਚ ਰੱਖੀ ਹੋਈ ਹੈ। ਹਾਂਜੀ, ਡਿਜ਼ਾਈਨ ਬਣਾਉਣਾ ਸ਼ੁਰੂ ਕਰਦੇ ਹਾਂ। ਸਿੱਧੀ ਸਿਲਾਈ ਤੋਂ ਆਪਾਂ ਇਹ ਡਿਜ਼ਾਈਨ ਸ਼ੁਰੂ ਕਰਨਾ ਹੈ। ਸਿੱਧੀ ਸਿਲਾਈ ਤੋਂ ਸਾਰੀ ਸਿਲਾਈ ਸਿੱਧਾ ਸਿੱਧਾ ਉਣ ਕੇ ਹੁਣ ਕੰਪਲੀਟ ਕਰਾਂਗੇ। ਸਿੱਧੀ ਸਿਲਾਈ ਤੋਂ ਆਪਾਂ ਇਹ ਡਿਜ਼ਾਈਨ ਸ਼ੁਰੂ ਕਰਾਂਗੇ। ਬਾਰਡਰ ਬਣਾਉਣ ਤੋਂ ਬਾਅਦ ਸਾਰੀ ਸਿਲਾਈ ਸਿੱਧਾ ਸਿੱਧਾ ਉਣ ਕੇ ਕੰਪਲੀਟ ਕਰ ਲਾਂਗੇ। ਇਸ ਸਕੀਵੀ ਦੀ ਕੁੱਲ ਲੈਂਥ 15 ਇੰਚ ਰੱਖੀ ਹੋਈ ਹੈ ਤੇ 9 ਇੰਚ ਤੇ ਮੋਢੇ ਦੀ ਕਾਟ ਪਾਈ ਹੋਈ ਹੈ ਤੇ ਬਣ ਕੇ ਇਹ ਬਹੁਤ ਹੀ ਸੋਹਣੀ ਤੇ ਬਹੁਤ ਹੀ ਪਿਆਰੀ ਲੱਗਦੀ। ਗਲਾ ਵੀ ਆਪਾਂ ਉਸੇ ਤਰ੍ਹਾਂ ਹੀ ਕੁੰਡੇ ਚੁੱਕ ਕੇ ਬਣਾਇਆ ਹੋਇਆ, ਇਹਦੇ ਵਿੱਚ ਕਰੋਸ਼ੀਆ ਨਹੀਂ ਕੀਤਾ ਹੋਇਆ, ਕੁੰਡੇ ਚੁੱਕ ਕੇ ਗਲਾ ਬਣਾਇਆ ਹੋਇਆ ਆਪਾਂ ਤੇ ਗਲਾ ਥੋੜ੍ਹਾ ਲੰਬਾ ਬਣਾ ਕੇ ਫਿਰ ਉਸ ਨੂੰ ਫੋਲਡ ਕੀਤਾ ਹੋਇਆ ਨੀਚੋਂ। ਆਹ ਦੇਖੋ ਜੀ, ਹੁਣ ਆਪਾਂ ਆ ਗਿਆ ਪੁੱਠੀ ਸਿਲਾਈ ਤੇ ਪੁੱਠੀ ਸਿਲਾਈ ਵੀ ਸਾਰਾ ਉਲਟਾ ਉਲਟਾ ਬੁਣ ਕੇ ਕੰਪਲੀਟ ਕਰਾਂਗੇ। ਧਾਗਾ ਅੱਗੇ ਰੱਖ ਕੇ ਸਾਰੀ ਸਿਲਾਈ ਉਲਟਾ ਉਲਟਾ ਬੁਣਾਂਗੇ। ਹਾਂਜੀ, ਇਹ ਬਾਰਡਰ ਜਿਹੜਾ ਆਪਾਂ ਕਿਸ ਤਰ੍ਹਾਂ ਬਣਾਇਆ ਇਹ ਅਲੱਗ ਤੋਂ ਵੀਡੀਓ ਬਣਾ ਕੇ ਉਹਦੇ ਵਿੱਚ ਦੱਸਾਂਗੇ ਤੇ ਗਲੇ ਦੇ ਕੁੰਡੇ ਚੁੱਕ ਕੇ ਕਿਸ ਤਰ੍ਹਾਂ ਉਸ ਨੂੰ ਫੋਲਡ ਕਰਕੇ ਗਲਾ ਬਣਾਇਆ ਹੋਇਆ ਉਸ ਦੇ ਬਾਰੇ ਵੀ ਅਲੱਗ ਤੋਂ ਵੀਡੀਓ ਬਣਾ ਕੇ ਦੱਸਾਂਗੇ। ਇਹ ਬਰੀਕ ਉੱਨ ਤੇ ਹੀ ਬਣਦੀ ਇਸ ਤਰ੍ਹਾਂ ਦੀ ਸਕੀਵੀ, ਇਹ ਰੈਡੀਮੇਡ ਸਕੀਵੀ ਤਰ੍ਹਾਂ ਬਣ ਕੇ ਤਿਆਰ ਹੋਈ ਏ। ਇਹਦੇ ਵਿੱਚ ਬਹੁਤ ਜ਼ਿਆਦਾ ਟਾਈਮ ਲੱਗਦਾ।
ਉੱਨ ਬਰੀਕ ਹੁੰਦੀ ਹੈ ਤੇ 12 ਇੰਚ ਸਲਾਈਆਂ ਤੇ ਇਹ ਸਕੀਵੀ ਬਣਾਈ ਹੋਈ ਹੈ। ਇਹ ਪੂਰਾ ਆਪਣਾ ਇੱਕ ਮਹੀਨੇ ਦੇ ਵਿੱਚ ਸਕੀਵੀ ਤਿਆਰ ਹੋਈ ਬਣ ਕੇ। ਹਾਂਜੀ, ਹੁਣ ਆਪਾਂ ਆ ਗਏ ਹਾਂ ਸਿੱਧੀ ਸਿਲਾਈ ਤੇ ਸਿੱਧੀ ਸਿਲਾਈ ਧਾਗਾ ਪਿੱਛੇ ਰੱਖ ਕੇ ਸਾਰੀ ਸਿਲਾਈ ਸਿੱਧਾ ਸਿੱਧਾ ਉਣਾਂਗੇ। ਇਹ ਚਾਰ ਸਿਲਾਈਆਂ ਆਪਾਂ ਇਸੇ ਤਰ੍ਹਾਂ ਹੀ ਬਣਾਉਣੀਆਂ ਨੇ। ਸਿੱਧੀ ਸਿਲਾਈ ਤੋਂ ਫਿਰ ਆਪਾਂ ਸਿੱਧਾ ਸਿੱਧਾ ਉਣਾਂਗੇ। ਹਾਂਜੀ, ਇਹ ਆਪਾਂ ਸਕੀਵੀ ਜਿਹੜੀ ਬਣਾਈ ਹੋਈ ਹੈ, ਇਹ ਰੈਡੀਮੇਡ ਤਰੀਕੇ ਨਾਲ ਬਣਾਈ ਹੋਈ ਹੈ। ਇਹਦੇ ਤੇ ਥੋੜ੍ਹਾ ਟਾਈਮ ਵੱਧ ਲੱਗਦਾ, ਪਰ ਸਫਾਈ ਬਹੁਤ ਸੋਹਣੀ ਆਈ ਹੋਈ ਹੈ ਤੇ ਬਣੀ ਹੋਈ ਇਹ ਸਕੀਵੀ ਬਹੁਤ ਹੀ ਸੋਹਣੀ ਤੇ ਬਹੁਤ ਹੀ ਪਿਆਰੀ ਲੱਗਦੀ ਹੈ। ਰੈਡੀਮੇਡ ਦੀ ਤਰ੍ਹਾਂ ਹੀ ਬਣ ਕੇ ਤਿਆਰ ਹੋਈ ਹੈ। ਬਿਲਕੁਲ ਹੀ ਬਰੀਕ ਉੱਨ ਦਾ ਇਹਦੇ ਵਿੱਚ ਇਸਤੇਮਾਲ ਕੀਤਾ ਹੋਇਆ। 12 ਨੰਬਰ ਦੀਆਂ ਸਿਲਾਈਆਂ ਨਾਲ ਇਹ ਬਣਾਈ ਹੋਈ ਹੈ। ਤੇ ਇਸ ਦਾ ਗਲਾ ਕਿਸ ਤਰ੍ਹਾਂ ਬਣਾਇਆ ਹੈ ਤੇ ਬਾਰਡਰ ਕਿਸ ਤਰ੍ਹਾਂ ਬਣਾਇਆ ਹੈ, ਇਹ ਅਲੱਗ ਤੋਂ ਵੀਡੀਓ ਬਣਾ ਕੇ ਉਹਦੇ ਵਿੱਚ ਦੱਸਾਂਗੇ। ਹਾਂਜੀ, ਹੁਣ ਆਪਾਂ ਆ ਗਏ ਪੁੱਠੀ ਸਿਲਾਈ ਤੇ ਪੁੱਠੀ ਸਿਲਾਈ ਆਪਾਂ ਉਲਟਾ ਉਲਟਾ ਬੁਣਾਂਗੇ। ਪੁੱਠੀ ਸਿਲਾਈ ਸਾਰੀ ਸਿਲਾਈ ਫਿਰ ਧਾਗਾ ਅੱਗੇ ਰੱਖ ਕੇ ਉਲਟਾ ਉਲਟਾ ਬੁਣਾਂਗੇ। ਸਾਰੀ ਸਿਲਾਈ ਧਾਗਾ ਅੱਗੇ ਰੱਖ ਕੇ ਉਲਟਾ ਉਲਟਾ ਬੁਣਾਂਗੇ। ਇਸ ਤਰ੍ਹਾਂ ਦੀ ਜਿਹੜੀ ਆਪਾਂ ਸਕੀਵੀ ਬਣਾ ਕੇ ਤਿਆਰ ਕਰਦੇ ਹਾਂ, ਇਹ ਥੋੜ੍ਹੀ ਮਹਿੰਗੀ ਪੈਂਦੀ ਹੈ ਕਿਉਂਕਿ ਉੱਨ ਵੀ ਇਹ ਪਿਓਰ 'ਚ ਮਿਲਦੀ ਹੈ, ਬਰੀਕ ਉੱਨ, ਅਤੇ ਇਸ ਦੀ ਬਣਵਾਈ ਵੀ ਬਹੁਤ ਜ਼ਿਆਦਾ ਲੱਗਦੀ। ਜਿੰਨਾ ਵਰਕਰ ਸਾਡੇ ਨੇ ਉਹ ਬਣਾਉਂਦੇ ਨੇ, ਉਹ ਬਹੁਤ ਜ਼ਿਆਦਾ ਇਸ ਦਾ ਪ੍ਰਾਈਜ਼ ਮੰਗਦੇ ਨੇ। ਆਹ ਦੇਖੋ ਜੀ, ਹੁਣ ਆਪਾਂ ਆ ਗਏ ਹਾਂ ਸਿੱਧੀ ਸਿਲਾਈ ਤੇ ਸਿੱਧੀ ਸਿਲਾਈ ਹੁਣ ਆਪਾਂ ਡਿਜ਼ਾਈਨ ਸ਼ੁਰੂ ਕਰਾਂਗੇ। ਧਿਆਨ ਨਾਲ ਦੇਖਿਓ, ਇੱਕ ਕੁੰਡਾ ਉਤਾਰ ਕੇ ਤੇ ਇੱਕ ਕੁੰਡਾ ਆਪਾਂ ਇਸ ਤਰ੍ਹਾਂ ਦੇਖੋ ਜੀ, ਚਾਰ ਵਾਰ ਆਪਾਂ ਇਹ ਧਾਗਾ ਕੁੰਡੇ ਦੇ ਵਿੱਚੋਂ ਕੱਢਾਂਗੇ। 1, 2, 3, 4, ਚਾਰ ਵਾਰ ਆਪਾਂ ਇਹ ਧਾਗਾ ਇਸ ਕੁੰਡੇ ਦੇ ਵਿੱਚੋਂ ਕੱਢ ਦੇਣਾ। ਫਿਰ ਇਹ ਕੁੰਡਾ ਆਪਾਂ ਸਿਲਾਈ ਤੇ ਚੜਾਵਾਂਗੇ ਇਸ ਤਰ੍ਹਾਂ ਤੇ ਇਹ ਚਾਰ ਜਿਹੜੇ ਆਪਣੇ ਧਾਗੇ ਨੇ ਇਹਨਾਂ ਦੇ ਨੀਚੋਂ ਇਸ ਤਰ੍ਹਾਂ ਸਿਲਾਈ ਲੰਘਾਵਾਂਗੇ, ਫਿਰ ਉਣਾਂਗੇ ਇਸ ਨੂੰ। ਆਹ ਦੇਖੋ ਜੀ, ਆਹ ਵਾਲਾ ਕੁੰਡਾ ਵੀ ਇਸ ਧਾਗੇ ਦੇ ਉੱਪਰ ਦੀ ਆਪਾਂ ਇਸ ਤਰ੍ਹਾਂ ਬਣਾਵਾਂਗੇ। ਆਹ ਦੇਖੋ ਜੀ, ਉਸ ਤੋਂ ਅੱਗੇ ਤਿੰਨ ਕੁੰਡੇ ਫਿਰ ਸਿੱਧੇ।
ਹਾਂਜੀ, ਤਿੰਨ ਕੁੰਡੇ ਸਿੱਧੇ ਤੇ ਫਿਰ ਧਾਗਾ ਆਪਾਂ ਉਸੇ ਤਰ੍ਹਾਂ ਹੀ ਅਗਲੇ ਕੁੰਡੇ ਨੂੰ ਚਾਰ ਵਾਰ ਕੁੰਡੇ ਦੇ ਵਿੱਚੋਂ ਧਾਗਾ ਕੱਢ ਲੈਣਾ ਆਪਾਂ ਤੇ ਉਹ ਵਾਲੇ ਕੁੰਡੇ ਨੂੰ ਫਿਰ ਸਿਲਾਈ ਤੇ ਚੜਾਵਾਂਗੇ। ਆਹ ਦੇਖੋ ਜੀ, ਫਿਰ ਉਹਨਾਂ ਦੇ ਨੀਚਿਓਂ ਇਸ ਤਰ੍ਹਾਂ ਸਿਲਾਈ ਲੰਘਾ ਕੇ ਫਿਰ ਆਹ ਵਾਲਾ ਕੁੰਡਾ ਵੀ ਉਹਦੇ ਉੱਪਰ ਦੀ ਇਸ ਤਰ੍ਹਾਂ ਬਣਾਵਾਂਗੇ। ਆਹ ਦੇਖੋ ਜੀ, ਫਿਰ ਤਿੰਨ ਕੁੰਡੇ ਸਿੱਧੇ, ਫਿਰ ਚੌਥੇ ਕੁੰਡੇ ਨੂੰ ਆਪਾਂ ਇਸ ਤਰ੍ਹਾਂ ਚਾਰ ਵਾਰ ਧਾਗਾ ਕੱਢਾਂਗੇ ਤੇ ਕੁੰਡੇ ਨੂੰ ਸਿਲਾਈ ਤੇ ਚੜਾਵਾਂਗੇ। ਆਹ ਵਾਲੇ ਕੁੰਡਿਆਂ ਦੇ ਨੀਚਿਓਂ ਦੀ ਇਸ ਤਰ੍ਹਾਂ ਸਿਲਾਈ ਲੰਘਾ ਕੇ ਫਿਰ ਇਸ ਕੁੰਡੇ ਨੂੰ ਵੀ ਉੱਪਰ ਦੀ ਆਪਾਂ ਇਸ ਤਰ੍ਹਾਂ ਬਣਾਵਾਂਗੇ। ਹਾਂਜੀ, ਤਿੰਨ ਕੁੰਡੇ ਫਿਰ ਸਿੱਧੇ। ਇਸੇ ਤਰ੍ਹਾਂ ਹੀ ਆਪਾਂ ਵਾਰ-ਵਾਰ ਰਿਪੀਟ ਕਰਦੇ ਜਾਣਾ। ਬਿਲਕੁਲ ਹੀ ਸੌਖਾ ਜਿਹਾ ਇਹ ਡਿਜ਼ਾਈਨ ਹੈ। ਚਾਰ ਵਾਰ ਧਾਗੇ ਨੂੰ ਆਪਾਂ ਕੱਢਾਂਗੇ, ਫਿਰ ਉਹ ਵਾਲੇ ਕੁੰਡੇ ਨੂੰ ਸਿਲਾਈ ਤੇ ਚੜ੍ਹਾ ਕੇ ਇਹਨਾਂ ਕੁੰਡਿਆਂ ਦੇ ਨੀਚਿਓਂ ਆਪਾਂ ਇਸ ਤਰ੍ਹਾਂ ਬੁਣਾਂਗੇ। ਫਿਰ ਆਹ ਵਾਲੇ ਕੁੰਡੇ ਨੂੰ ਵੀ ਉੱਪਰ ਦੀ ਇਸ ਤਰ੍ਹਾਂ ਬਣਾਵਾਂਗੇ। ਹਾਂਜੀ, ਹੁਣ ਤਿੰਨ ਕੁੰਡੇ ਫਿਰ ਸਿੱਧੇ। ਇਸੇ ਨੂੰ ਹੀ ਆਪਾਂ ਦੇਖੋ ਜੀ ਵਾਰ-ਵਾਰ ਰਿਪੀਟ ਕਰਦੇ ਜਾਣਾ। ਬਿਲਕੁਲ ਹੀ ਸੌਖਾ ਜਿਹਾ ਇਹ ਡਿਜ਼ਾਈਨ ਹੈ। ਇਸ ਨੂੰ ਤੁਸੀਂ ਕਿਸੇ ਵੀ ਕੋਟੀ, ਸਵੈਟਰ, ਜੈਕਟ ਤੇ ਵੀ ਪਾ ਸਕਦੇ ਹੋ। ਬਣਿਆ ਹੋਇਆ ਬਹੁਤ ਹੀ ਸੋਹਣਾ ਤੇ ਬਹੁਤ ਹੀ ਪਿਆਰਾ ਲੱਗਦਾ। ਤਿੰਨ ਕੁੰਡੇ ਸਿੱਧੇ ਤੇ ਫਿਰ ਲਾਸਟ ਤੇ ਫਿਰ ਕੁੰਡੇ ਨੂੰ ਆਪਾਂ ਇਸ ਤਰ੍ਹਾਂ ਬਣਾਵਾਂਗੇ। ਚਾਰ ਵਾਰ ਧਾਗਾ ਕੱਢਾਂਗੇ ਤੇ ਨੀਚਿਓਂ ਇਸ ਤਰ੍ਹਾਂ ਸਿਲਾਈ ਲੰਘਾ ਕੇ ਆਪਾਂ ਬਣਾਵਾਂਗੇ ਤੇ ਲਾਸਟ ਵਾਲਾ ਕੁੰਡਾ ਫਿਰ ਸਿੱਧਾ। ਹਾਂਜੀ, ਹੁਣ ਆਪਾਂ ਆ ਗਏ ਪੁੱਠੀ ਸਿਲਾਈ ਤੇ ਪੁੱਠੀ ਸਿਲਾਈ ਧਾਗਾ ਅੱਗੇ ਰੱਖ ਕੇ ਸਾਰੀ ਸਿਲਾਈ ਉਲਟਾ ਉਲਟਾ ਹੀ ਬੁਣਾਂਗੇ। ਸਾਰੀ ਸਿਲਾਈ ਉਲਟਾ ਉਲਟਾ ਬੁਣਾਂਗੇ। ਇਸ ਡਿਜ਼ਾਈਨ ਦੇ ਵਿੱਚ ਪੁੱਠੀ ਸਿਲਾਈ ਸਾਰਾ ਉਲਟਾ ਉਲਟਾ ਹੀ ਬੁਣਨਾ, ਪੁੱਠੀ ਸਿਲਾਈ ਕੋਈ ਵੀ ਡਿਜ਼ਾਈਨ ਨਹੀਂ ਬਣਾਉਣਾ ਤੇ ਬਹੁਤ ਹੀ ਜਲਦੀ ਇਹ ਡਿਜ਼ਾਈਨ ਜਿਹੜਾ ਬਣ ਕੇ ਆਪਣਾ ਤਿਆਰ ਹੋ ਜਾਂਦਾ। ਧਾਗਾ ਅੱਗੇ ਰੱਖ ਕੇ ਸਾਰੀ ਸਿਲਾਈ ਉਲਟਾ ਉਲਟਾ ਬੁਣਾ ਕੇ ਕੰਪਲੀਟ ਕਰ ਲਾਂਗੇ।
ਹਾਂਜੀ, ਹੁਣ ਆਪਾਂ ਆ ਗਏ ਹਾਂ ਸਿੱਧੀ ਸਿਲਾਈ। ਸਿੱਧੀ ਸਿਲਾਈ ਹੁਣ ਆਪਾਂ ਫਿਰ ਚਾਰ ਵਾਰ ਉਸੇ ਤਰ੍ਹਾਂ ਹੀ ਧਾਗਾ ਪਿੱਛੇ ਰੱਖ ਕੇ ਇਸ ਤਰ੍ਹਾਂ ਸਾਰੀ ਸਿਲਾਈ ਸਿੱਧਾ ਸਿੱਧਾ ਬੁਣਾਂਗੇ। ਤੇ ਹੁਣ ਆਪਾਂ ਆ ਗਏ ਪੁੱਠੀ ਸਿਲਾਈ, ਤੇ ਪੁੱਠੀ ਸਿਲਾਈ ਫਿਰ ਆਪਾਂ ਧਾਗਾ ਅੱਗੇ ਰੱਖ ਕੇ ਉਲਟਾ ਉਲਟਾ ਬੁਣਾਂਗੇ। ਹਾਂਜੀ, ਹੁਣ ਆਪਾਂ ਆ ਗਏ ਸਿੱਧੀ ਸਿਲਾਈ। ਸਿੱਧੀ ਸਿਲਾਈ ਫਿਰ ਧਾਗਾ ਪਿੱਛੇ ਰੱਖ ਕੇ ਸਾਰੀ ਸਿਲਾਈ ਸਿੱਧਾ ਸਿੱਧਾ ਬੁਣਾਂਗੇ। ਸਾਰੀ ਸਿਲਾਈ ਧਾਗਾ ਪਿੱਛੇ ਰੱਖ ਕੇ ਸਿੱਧਾ ਸਿੱਧਾ ਬੁਣਾਂਗੇ। ਹੁਣ ਆਪਾਂ ਆ ਗਏ ਪੁੱਠੀ ਸਿਲਾਈ, ਤੇ ਪੁੱਠੀ ਸਿਲਾਈ ਉਲਟਾ ਉਲਟਾ ਬੁਣਨਾ ਆਪਾਂ। ਇਹ ਚਾਰ ਵਾਰ ਆਪਾਂ ਇਹ ਵਿੱਚ ਸਾਫ ਸਿਲਾਈਆਂ ਆਪਾਂ ਚੜਾਉਣੀਆਂ ਨੇ। ਹਾਂਜੀ, ਹੁਣ ਫਿਰ ਆਪਾਂ ਇਹ ਡਿਜ਼ਾਈਨ ਬਣਾਉਣਾ ਹੈ। ਆ ਦੇਖੋ ਜੀ, ਹੁਣ ਆਪਾਂ ਇੱਕ ਕੁੰਡਾ ਉਤਾਰ ਕੇ ਦੋ ਕੁੰਡੇ ਸਿੱਧੇ ਬੁਣਾਂਗੇ। ਇੱਕ ਕੁੰਡਾ ਉਤਾਰ ਕੇ ਦੋ ਕੁੰਡੇ ਸਿੱਧੇ ਬੁਣਾਂਗੇ। ਹੁਣ ਆਹ ਜਿਹੜਾ ਕੁੰਡਾ ਫਿਰ ਇਸ ਕੁੰਡੇ ਨੂੰ ਡੇਗਣਾ ਆਪਾਂ। ਜਿਹੜੇ ਤਿੰਨ ਕੁੰਡੇ ਆਪਾਂ ਵਿੱਚ ਸਾਫ਼ ਰੱਖੇ ਸੀ, ਉਹਨਾਂ ਤਿੰਨ ਕੁੰਡਿਆਂ ਦੇ ਵਿਚਾਲੇ ਵਾਲੇ ਕੁੰਡੇ ਨੂੰ ਆਪਾਂ ਹੁਣ ਇਸ ਤਰ੍ਹਾਂ ਚਾਰ ਵਾਰ ਕੁੰਡੇ ਕੱਢਾਂਗੇ ਤੇ ਫਿਰ ਉਸ ਕੁੰਡੇ ਦੇ ਉੱਪਰ ਦੀ ਇਸ ਤਰ੍ਹਾਂ ਆਪਾਂ ਬਣਾ ਲਵਾਂਗੇ ਕੁੰਡਾ। ਫਿਰ ਤਿੰਨ ਕੁੰਡੇ ਸਿੱਧੇ, ਆ ਦੇਖੋ ਜੀ, ਤਿੰਨ ਕੁੰਡੇ ਸਿੱਧੇ ਬਣਾ ਕੇ ਆ ਦੇਖੋ ਜੀ, ਇਸ ਤਰ੍ਹਾਂ ਤਿੰਨ ਕੁੰਡੇ ਹੁਣ ਸਿੱਧੇ ਰੱਖਾਂਗੇ। ਤੇ ਫਿਰ ਆਪਾਂ ਜਿਹੜੇ ਪਹਿਲਾਂ ਤਿੰਨ ਕੁੰਡੇ ਆਪਾਂ ਰੱਖੇ ਹੋਏ ਸੀ, ਉਹਨਾਂ ਦੇ ਵਿਚਾਲੇ ਵਾਲੇ ਕੁੰਡੇ ਨੂੰ ਹੁਣ ਆਪਾਂ ਇਸ ਤਰ੍ਹਾਂ ਡੇਗਾਂਗੇ। ਚਾਰ ਵਾਰ ਕੁੰਡੇ ਆਪਾਂ ਇਸ ਤਰ੍ਹਾਂ ਕੱਢ ਕੇ ਫਿਰ ਉਸ ਕੁੰਡੇ ਨੂੰ ਸਿਲਾਈ ਤੇ ਚੜ੍ਹਾ ਕੇ ਦੁਬਾਰਾ ਆਉਣਾਗੇ। ਆ ਦੇਖੋ ਜੀ, ਫਿਰ ਅਗਲੇ ਤਿੰਨ ਕੁੰਡੇ ਫਿਰ ਸਿੱਧੇ। ਪਹਿਲਾਂ ਆਪਾਂ ਸ਼ੁਰੂ 'ਚ ਇਹ ਡਿਜ਼ਾਈਨ ਜਿਹੜਾ ਬਣਾਇਆ ਸੀ, ਇੱਕ ਕੁੰਡਾ ਉਤਾਰ ਕੇ ਅਗਲੇ ਕੁੰਡੇ ਨੂੰ ਆਪਾਂ ਇਸ ਤਰ੍ਹਾਂ ਬਣਾਇਆ ਸੀ, ਚਾਰ ਵਾਰ ਕੁੰਡੇ ਡੇਗ ਕੇ। ਤੇ ਹੁਣ ਆਪਾਂ ਇੱਕ ਕੁੰਡਾ ਉਤਾਰ ਕੇ ਸ਼ੁਰੂ 'ਚ ਦੋ ਕੁੰਡੇ ਸਿੱਧੇ ਬੁਣ ਕੇ ਤੀਜੇ ਕੁੰਡੇ ਨੂੰ ਆਪਾਂ ਇਸ ਤਰ੍ਹਾਂ ਆਪਾਂ ਬਣਾਇਆ ਸੀ ਉਧੇੜ ਕੇ, ਤੇ ਬਾਕੀ ਤਿੰਨ ਕੁੰਡੇ ਅੱਗੇ ਸਿੱਧੇ। ਫਿਰ ਉਸੇ ਨੂੰ ਹੀ ਆਪਾਂ ਵਾਰ-ਵਾਰ ਰਿਪੀਟ ਕਰਨਾ, ਤਿੰਨ ਕੁੰਡੇ ਸਿੱਧੇ। ਆਹ ਦੇਖੋ ਜੀ, ਚਾਰ ਵਾਰ ਇਸ ਕੁੰਡੇ ਨੂੰ ਆਪਾਂ ਕੁੰਡੇ ਕੱਢ ਕੇ ਚਾਰ ਦੁਬਾਰਾ ਆਪਾਂ ਸਿਲਾਈ ਤੇ ਚੜ੍ਹਾ ਕੇ ਬੁਣਨਾ। ਤਿੰਨ ਕੁੰਡੇ ਆਪਾਂ ਵਿੱਚ ਸਿੱਧੇ ਬੁਣੇ ਨੇ, ਫਿਰ ਉਸੇ ਕੁੰਡੇ ਨੂੰ ਆਪਾਂ ਚੌਥੇ ਕੁੰਡੇ ਨੂੰ ਆਪਾਂ ਇਸ ਤਰ੍ਹਾਂ ਦੁਬਾਰਾ ਉਣਾਂਗੇ। ਚਾਰ ਵਾਰ ਆਪਾਂ ਸਿਲਾਈ ਕੁੰਡੇ ਆਪਾਂ ਕੱਢ ਕੇ ਦੁਬਾਰਾ ਉਣਾਂਗੇ। ਆ ਦੇਖੋ ਜੀ, ਲਾਸਟ ਵਾਲਾ ਕੁੰਡਾ, ਦੋ ਕੁੰਡੇ ਸਿੱਧੇ, ਦੋ ਕੁੰਡੇ ਸਿੱਧੇ ਤੇ ਲਾਸਟ ਵਾਲਾ ਕੁੰਡਾ ਵੀ ਸਿੱਧਾ। ਹੁਣ ਆਪਾਂ ਫਿਰ ਉਸੇ ਤਰ੍ਹਾਂ ਹੀ ਰਿਪੀਟ ਕਰਾਂਗੇ। ਆ ਦੇਖੋ ਜੀ, ਜਿਹੜਾ ਆਪਾਂ ਸ਼ੁਰੂ 'ਚ ਬਣਾਇਆ ਸੀ ਉਸੇ ਨੂੰ ਹੀ ਰਿਪੀਟ ਕਰਾਂਗੇ। ਇੱਕ ਕੁੰਡਾ ਉਤਾਰ ਕੇ ਅਗਲੇ ਕੁੰਡੇ ਨੂੰ ਆਪਾਂ ਚਾਰ ਵਾਰ ਕੁੰਡਾ ਕੱਢ ਕੇ ਦੁਬਾਰਾ ਉਣਾਂਗੇ ਤੇ ਅਗਲੇ ਤਿੰਨ ਕੁੰਡੇ ਫਿਰ ਸਿੱਧੇ। ਇਸੇ ਨੂੰ ਵਾਰ-ਵਾਰ ਰਿਪੀਟ ਕਰਨਾ ਆਪਾਂ। ਚਾਰ ਸਿਲਾਈਆਂ ਵਿੱਚ ਸਾਫ਼ ਨੇ, ਫਿਰ ਆਪਾਂ ਇਹ ਡਿਜ਼ਾਈਨ ਬਣਾਉਣਾ। ਦੇਖੋ ਜੀ, ਬਣਿਆ ਹੋਇਆ ਡਿਜ਼ਾਈਨ ਕਿੰਨਾ ਸੋਹਣਾ ਤੇ ਕਿੰਨਾ ਪਿਆਰਾ ਲੱਗ ਰਿਹਾ। ਬਣਾਉਣਾ ਇਸ ਨੂੰ ਬਿਲਕੁਲ ਆਸਾਨ ਹੈ। ਇਹ ਵੀ ਬਰੀਕ ਉੱਨ ਦੇ ਉੱਪਰ ਹੀ ਬਣਾ ਕੇ ਮੈਂ ਦੱਸਿਆ ਹੋਇਆ ਹੈ। ਬਰੀਕ ਉੱਨ ਦੇ ਨਾਲ ਹੀ ਇਹ ਡਿਜ਼ਾਈਨ ਜਿਹੜਾ ਹੁਣ ਮੈਂ ਬਣਾ ਰਹੀ ਹਾਂ, ਪਰ ਜਿਹੜੀ ਉੱਨ ਦੇ ਨਾਲ ਆਪਾਂ ਸਕੀਵੀ ਬਣਾਈ ਹੋਈ ਹੈ ਉਹ ਜ਼ਿਆਦਾ ਬਰੀਕ ਉੱਨ ਹੈ, ਉਹ 12 ਨੰਬਰ ਸਿਲਾਈਆਂ ਤੇ ਹੀ ਬਣਦੀ ਹੈ। ਬਸ ਇਸੇ ਨੂੰ ਹੀ ਆਪਾਂ ਵਾਰ-ਵਾਰ ਰਿਪੀਟ ਕਰਦੇ ਜਾਣਾ। ਇਸ ਤਰ੍ਹਾਂ ਬਣ ਕੇ ਆਪਣਾ ਡਿਜ਼ਾਈਨ ਬਹੁਤ ਹੀ ਸੋਹਣਾ ਤੇ ਬਹੁਤ ਹੀ ਪਿਆਰਾ ਲੱਗੂਗਾ। ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ।